ਪੰਜਾਬ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਆਮ ਜਿਹੀ ਗੱਲ ਹੋ ਗਈ ਆ। ਆਏ ਦਿਨ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਲੁਟੇਰਿਆਂ ਦੇ ਵੱਲੋਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਅਜਿਹਾ ਹੀ ਹੋਇਆ ਫਰੀਦਕੋਟ ਦੇ ਵਿੱਚ, ਜਿੱਥੇ ਜੈਤੋ ਤੋਂ ਇੱਕ CCTV ਤਸਵੀਰ ਸਾਹਮਣੇ ਆਈ ਆ। ਉਸ CCTV ਤਸਵੀਰ ਦੇ ਜ਼ਰੀਏ ਤੁਹਾਨੂੰ ਸਮਝਾਵਾਂਗੇ ਕਿ ਆਖਰ ਹੋਇਆ ਕੀ। ਤੁਸੀਂ ਪਿੱਛੇ ਮੇਰੀ ਤਸਵੀਰ ਦੇਖ ਰਹੇ ਹੋ, ਇੱਕ ਬੇਬੇ ਨਜ਼ਰ ਆ ਰਹੀ ਹੈ। ਬੇਬੇ ਨੂੰ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਨਿਸ਼ਾਨਾ ਵੀ ਕਿਸ ਤਰੀਕੇ ਦੇ ਨਾਲ ਬਣਾਇਆ ਗਿਆ, ਇਸ ਵੀਡੀਓ ਨੂੰ ਗੌਰ ਨਾਲ ਜ਼ਰੂਰ ਦੇਖਿਓ ਤੇ ਸਬਕ ਲਈਓ ਕਿ ਤੁਸੀਂ ਅਜਿਹਾ ਆਪਣੇ ਨਾਲ ਨਾ ਤੁਹਾਡੇ ਨਾਲ ਵਾਪਰੇ, ਕਿਉਂਕਿ ਇਸ ਬੇਬੇ ਦੇ ਨਾਲ ਜੋ ਹੋਇਆ ਪੂਰੀ CCTV ਤਸਵੀਰਾਂ ਦੇ ਵਿੱਚ ਕੈਦ ਹੋ ਗਿਆ। ਦਰਅਸਲ ਬੇਬੇ ਆਪਣੇ ਘਰ ਦੇ ਕੋਲ ਬੈਠੀ ਹੁੰਦੀ ਹੈ, ਘਰ ਦੇ ਬਾਹਰ ਬੈਠੀ ਹੁੰਦੀ ਹੈ। ਇਸੇ ਦਰਮਿਆਨ ਇੱਕ ਗੱਡੀ ਆਂਦੀ ਹੈ, ਚਿੱਟੇ ਰੰਗ ਦੀ ਗੱਡੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਆਦਮੀ ਹੁੰਦਾ ਹੈ, ਦੋ ਉਸ ਦੇ ਨਾਲ ਮਹਿਲਾਵਾਂ ਹੁੰਦੀਆਂ ਨੇ। ਇਸੇ ਦਰਮਿਆਨ ਬੇਬੇ ਨੂੰ ਆਵਾਜ਼ ਮਾਰੀ ਜਾਂਦੀ ਹੈ, ਬੇਬੇ ਗੱਡੀ ਦੇ ਕੋਲ ਜਾਂਦੀ ਹੈ। ਬੇਬੇ ਜਦੋਂ ਇੱਕ ਪਾਸੇ ਪੁੱਛਦੀ ਹੈ ਤੇ ਉਹਨਾਂ ਦੇ ਵੱਲੋਂ ਸ਼ੀਸ਼ਾ ਉੱਪਰ ਕਰ ਲਿੱਤਾ ਜਾਂਦਾ ਹੈ, ਖਿੜਕੀ ਮਤਲਬ ਜੋ ਗੱਡੀ ਦੀ ਹੁੰਦੀ ਹੈ ਉਸ ਨੂੰ ਉੱਪਰ ਚਾੜ੍ਹ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬੇਬੇ ਦੂਜੇ ਪਾਸੇ ਜਾਂਦੀ ਹੈ ਤੇ ਇਸੇ ਦਰਮਿਆਨ ਗੱਡੀ ਦੀ ਜੋ ਖਿੜਕੀ ਹੁੰਦੀ ਹੈ ਉਸ ਨੂੰ ਖੋਲ੍ਹਿਆ ਜਾਂਦਾ ਹੈ, ਬੂਹਾ ਖੋਲ੍ਹਿਆ ਜਾਂਦਾ ਹੈ, ਜਿਸ ਤੋਂ ਬਾਅਦ ਜੋ ਉਸ ਗੱਡੀ ਦੇ ਵਿੱਚ ਇੱਕ ਔਰਤ ਹੁੰਦੀ ਹੈ ਉਹ ਬੇਬੇ ਨੂੰ ਆਪਣੇ ਵੱਲ ਬੁਲਾਉਂਦੀ ਹੈ। ਇਸੇ ਦਰਮਿਆਨ ਜਿਹੜੀ ਜਾਣ ਪਛਾਣ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਸ ਨੂੰ ਗੱਲਾਂ ਦੇ ਵਿੱਚ ਲਾਉਂਦੀ ਹੈ ਕਿ ਮੈਂ ਤੁਹਾਡੀ ਆਂਟੀ ਲੱਗਦੀ ਹੈ, ਇਸ ਤਰੀਕੇ ਦੀਆਂ ਗੱਲਾਂ ਕਰ ਰਹੀ ਹੁੰਦੀ, ਜਦਕਿ ਬੇਬੇ ਵਾਰ-ਵਾਰ ਕਹਿੰਦੀ ਕਿ ਮੈਂ ਤੁਹਾਨੂੰ ਪਛਾਣਿਆ ਨਹੀਂ ਆ। ਇਸੇ ਦਰਮਿਆਨ ਜੋ ਗੱਡੀ ਦੇ ਵਿੱਚ ਔਰਤ ਹੁੰਦੀ ਹੈ ਉਸ ਦੇ ਵੱਲੋਂ ਬੇਬੇ ਦਾ ਹੱਥ ਫੜਿਆ ਜਾਂਦਾ ਹੈ, ਉਸ ਨੂੰ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੱਫੀ ਪਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਾਨੂੰ ਪਿਆਸ ਲੱਗੀ ਹੈ, ਤੁਸੀਂ ਪਾਣੀ ਲਿਆ ਦਿਓ। ਤੇ ਜਿਸ ਤੋਂ ਬਾਅਦ ਬੇਬੇ ਜਾਂਦੀ ਹੈ ਅੰਦਰ ਪਾਣੀ ਲੈਣ ਲਈ ਜਾਂਦੀ ਹੈ, ਪਰ ਜੋ ਗੱਡੀ ਸਵਾਰ ਹੁੰਦੇ ਆ ਇੱਥੇ ਬੜੀ ਹੀ ਚਲਾਕੀ ਦੇ ਨਾਲ ਕੀ ਕਰਦੇ ਨੇ, ਬੇਬੇ ਜਦੋਂ ਉਸ ਨੂੰ ਜੱਫੀ ਪਾਉਂਦੀ ਹੈ ਤੇ ਉਸ ਦੇ ਹੱਥਾਂ ਦੇ ਵਿੱਚੋਂ ਜੋ ਸੋਨੇ ਦੀ ਚੂੜੀ ਹੁੰਦੀ ਹੈ ਉਸ ਨੂੰ ਲਾਹ ਲੈਂਦੇ ਆ। ਪੂਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ। CCTV ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਚਿੱਟੇ ਰੰਗ ਦੀ ਗੱਡੀ ਹੈ, ਜਦੋਂ ਬੇਬੇ ਆਪਣੇ ਘਰ ਦੇ ਵੱਲ ਜਾਂਦੀ ਹੈ ਤੇ ਇਸੇ ਦਰਮਿਆਨ ਇਹ ਜੋ ਗੱਡੀ ਹੁੰਦੀ ਹੈ ਉੱਥੋਂ ਦੀ ਫਰਾਰ ਹੋ ਜਾਂਦੀ ਹੈ। 16 ਗ੍ਰਾਮ ਸੋਨੇ ਦੀ ਜੋ ਚੂੜੀ ਸੀਗੀ ਬੇਬੇ ਨੇ ਪਾਈ ਹੋਈ ਸੀ ਤੇ ਇਸੇ ਦਰਮਿਆਨ ਲੁਟੇਰਿਆਂ ਦੇ ਵੱਲੋਂ ਕਿੰਨੀ ਚਲਾਕੀ ਦੇ ਨਾਲ ਬੇਬੇ ਨੂੰ ਨਿਸ਼ਾਨਾ ਬਣਾਇਆ ਗਿਆ, CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਫਰੀਦਕੋਟ ਦੀ ਇਹ ਘਟਨਾ ਹੈ ਜਿੱਥੇ ਜੈਤੋ ਦੇ ਵਿੱਚ ਇੱਕ ਪੂਰੀ ਘਟਨਾ ਵਾਪਰੀ ਹੈ। ਆਏ ਦਿਨ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਦਿਨ ਦਿਹਾੜੇ ਇਹ ਪੂਰੀ ਘਟਨਾ ਵਾਪਰੀ ਹੈ। ਸਵੇਰ ਦਾ ਸਮਾਂ ਹੈ, ਲੋਕੀ ਘਰਾਂ ਦੇ ਵਿੱਚ ਹੀ ਬੈਠੇ ਹੋਏ ਸੀ, ਬੇਬੇ ਵੀ ਆਪਣੇ ਘਰ ਦੇ ਬਾਹਰ ਬੈਠੀ ਸੀ ਤੇ ਇਸੇ ਦਰਮਿਆਨ ਇਹਨਾਂ ਲੁਟੇਰਿਆਂ ਦੇ ਵੱਲੋਂ ਬੇਬੇ ਨੂੰ ਨਿਸ਼ਾਨਾ ਬਣਾਇਆ ਗਿਆ। ਕੀ ਕੁਝ ਬੇਬੇ ਦੇ ਨਾਲ ਹੋਇਆ, ਆਓ ਬੇਬੇ ਦੀ ਜ਼ੁਬਾਨੀ ਸੁਣਦੇ ਹਾਂ।
ਉਹ ਜੀ ਮੈਂ ਦਰਵਾਜ਼ੇ 'ਚ ਖੜੀ ਸੀਗੀ, ਇੰਨਾ ਕੁ ਥੋੜਾ ਜਿਹਾ ਬਾਹਰ ਖੋਲ ਕੇ। ਇਹਨੇ ਸੱਜੇ ਪਾਸੇ ਦੇ ਉਹ ਇੱਕ ਲੇਡੀ ਜੀ ਨੇ ਸ਼ੀਸ਼ਾ ਖੋਲ ਕੇ ਮੈਨੂੰ ਹੱਥ ਮਾਰਿਆ ਐਂ ਕਰਕੇ। ਮੈਂ ਆਖਿਆ ਹਾਂਜੀ। ਕਹਿੰਦੀ ਗੱਲ ਸੁਣੋ। ਮੈਂ ਚਲੀ ਗਈ ਚੌਂਤਰਾ ਉੱਤਰ ਕੇ। ਜਦੋਂ ਗਈ ਉਹਨੇ ਸ਼ੀਸ਼ਾ ਬੰਦ ਕਰ ਲਿਆ। ਕਹਿੰਦੀ ਉਧਰ ਦੀ ਆਓ, ਪਰਲੇ ਪਾਸੇ ਦੀ, ਖੱਬੇ ਪਾਸੇ। ਮੈਂ ਉਧਰ ਚਲੀ ਗਈ। ਮੈਂ ਕਿਹਾ ਹਾਂਜੀ। ਕਹਿੰਦੀ ਮੈਂ ਤੁਹਾਡੀ ਆਂਟੀ ਆ। ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਪਹਿਚਾਨਿਆ ਨਹੀਂਗਾ ਵੀ ਆਂਟੀ ਆ। ਕਹਿੰਦੀ ਨਹੀਂ।
ਉਮਰ ਤੁਹਾਡੇ ਤੋਂ ਜ਼ਿਆਦਾ ਸੀ ਕਿ ਘੱਟ ਸੀ?
ਘੱਟ ਸੀ ਜੀ ਮੈਂ। ਹਾਂਜੀ।
ਤੇ ਮੈਂ ਕਿਹਾ ਮੈਂ ਤਾਂ ਤੁਹਾਨੂੰ ਪਹਿਚਾਨਿਆ ਨਹੀਂ ਜੀ, ਕੌਣ ਆ ਤੁਸੀਂ? ਕਹਿੰਦੀ ਨਹੀਂ, ਮੈਂ ਤੁਹਾਡੀ ਆਂਟੀ ਆ, ਮੈਂ ਪੁੱਤ ਤੁਹਾਨੂੰ ਜਾਣਦੀ ਆ। ਮੈਂ ਠੀਕ ਆ। ਤੇ ਮੈਂ ਕੀ ਗੱਲ? ਕਹਿੰਦੇ ਪਾਣੀ ਪੀਣਾ। ਕਹਿੰਦੇ ਪਹਿਲਾਂ ਮੈਨੂੰ ਮਿਲ ਘੁੱਟ ਕੇ। ਮੈਂ ਆਖਿਆ ਨਹੀਂ, ਮੈਂ ਨਾ ਜੀ ਕੀਤੀ। ਉਹਨੇ ਮੇਰੀ ਬਾਂਹ ਫੜ ਕੇ ਆਹ ਸੱਜੀ ਹੱਥ ਅੰਦਰ ਨੂੰ ਪਰਲੇ ਪਾਸੇ ਕਰ ਲਈ। ਜਦੋਂ ਮੈਨੂੰ ਘੁੱਟ ਕੇ ਮਿਲੀ, ਮੈਂ ਆਖਿਆ ਹੁਣ ਤਾਂ ਛੱਡ ਦੋ, ਪਾਣੀ ਲਿਆ ਦਾਂ। ਤੇ ਉਹ ਫਿਰ ਕਹਿੰਦੀ ਲੈ ਪੁੱਤ। ਮੈਂ ਆਖਿਆ ਮੈਂ ਕਹਿੰਦੀ ਪਾਣੀ ਦਾ ਲਿਆ ਭਰ ਕੇ ਗਲਾਸ। ਮੈਂ ਕਿਹਾ ਲਿਆਉਣੀ ਆ। ਜਦੋਂ ਮੈਂ ਪਾਣੀ ਲੈਣ ਨੂੰ, ਉਹਨੇ ਗੱਡੀ ਬੰਦ ਕਰਕੇ ਤੇ ਇੱਧਰ ਨੂੰ ਤੁਰ ਪਈ ਮੰਦਰ ਪਾਸੇ ਨੂੰ, ਖੱਬੇ ਹੱਥ ਨੂੰ ਉਧਰ ਚਲੀ ਗਈ। ਜਦੋਂ ਮੈਂ ਆਈ ਤਾਂ ਮੈਨੂੰ ਘਬਰਾਹਟ ਵੀ ਹੋ ਗਈ ਤੇ ਬਾਅਦ ਚ ਮੈਂ ਐਂ ਕਰਕੇ ਪਹਿਲਾਂ ਤਾਂ ਕੰਨਾਂ ਨੂੰ ਹੱਥ ਮਾਰਿਆ, ਫਿਰ ਮੈਂ ਬਾਂਹ ਤੇ ਹੱਥ ਮਾਰੇ, ਮੇਰੀ ਚੂੜੀ ਹੈ ਨਾ ਜੀ। ਤੇ ਬਸ ਫਿਰ ਨਹੀਂ ਪਤਾ ਜੀ ਕਿੱਥੇ ਚਲੇ ਗਏ। 4319 ਸੀ ਉਹਨਾਂ ਦੀ ਗੱਡੀ ਦਾ ਨੰਬਰ।
4319।
ਹਾਂਜੀ।
ਤੇ ਕਿੰਨੇ ਬੰਦੇ ਸੀ ਉਹਦੇ ਵਿੱਚ ਤੇ ਕਿੰਨੀਆਂ ਔਰਤਾਂ ਸੀ?
ਦੋ ਲੇਡੀ ਸੀ, ਇੱਕ ਜੈਂਟਸ ਸੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਬੇਬੇ ਨੇ ਦੱਸਿਆ ਕਿ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਲੁੱਟਿਆ ਗਿਆ। ਉਹਨਾਂ ਦੀ ਜੋ ਸੋਨੇ ਦੀ ਉਹ ਹੁੰਦੀ ਹੈ, ਵਾਲੀ ਹੁੰਦੀ ਹੈ, ਜੋ ਉਹਨਾਂ ਦੇ ਹੱਥ ਦੇ ਵਿੱਚ ਚੂੜੀ ਹੁੰਦੀ ਹੈ, ਉਸ ਨੂੰ ਲਾਹ ਲਿਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ। ਇਹ ਰਿਟਾਇਰਡ ਟੀਚਰ ਨੇ, 77 ਸਾਲ ਇਹਨਾਂ ਦੀ ਉਮਰ ਹੈ, ਆਪਣੇ ਘਰ ਦੇ ਕੋਲ ਬੈਠੇ ਹੁੰਦੇ ਨੇ ਤੇ ਇਸੇ ਦਰਮਿਆਨ ਇਹ ਗੱਡੀ ਵਾਲੇ ਆਉਂਦੇ ਨੇ ਤੇ ਬੇਬੇ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇਸ ਪੂਰੀ ਘਟਨਾ ਦੇ ਵਿੱਚ ਜੋ ਬੇਬੇ ਦਾ ਪਰਿਵਾਰ ਹੈ ਅਤੇ ਪੁਲਿਸ ਹੈ, ਉਹਨਾਂ ਦਾ ਕੀ ਕੁਝ ਸੁਣਨਾ ਹੈ, ਆਓ ਸੁਣਦੇ ਹਾਂ।
ਮਿਲਣ ਨੂੰ ਕਿਹਾ ਤੇ ਜਦੋਂ ਇੱਥੋਂ ਘਰ ਕੋਲੇ ਆ ਕੇ ਦੇਖਿਆ ਤਾਂ ਚੂੜੀ ਗਾਇਬ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਜਿਹੜੇ ਚੂੜੀ ਤਾਂ ਗਾਇਬ ਹੋ ਗਈ ਹੋ ਗਈ, ਉਹ ਤਾਂ ਨੁਕਸਾਨ ਭਰਿਆ ਜਾਊਗਾ, ਪਰ ਜਿਹੜਾ ਤੁਹਾਨੂੰ ਕੁਛ ਨਹੀਂ ਕਰਕੇ ਗਏ, ਅਸੀਂ ਤਾਂ ਇਸ ਗੱਲ ਦੀ ਪ੍ਰਮਾਤਮਾ ਮੂਹਰੋਂ, ਹਾਂਜੀ, ਪਰਮਾਤਮਾ ਮੂਹਰੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਜਿਹੜੇ ਵੀ ਇਹ ਠੀਕ ਹੈ, ਇਹਨਾਂ ਨੂੰ ਕੁਛ ਨਹੀਂ ਨੁਕਸਾਨ ਕਰਕੇ ਗਏ, ਕਿ ਜਾਨੀ ਮਾਲੀ ਨੁਕਸਾਨ ਤੋਂ ਬਚ ਗਿਆ, ਕੋਈ ਗੱਲ ਨਹੀਂ, ਧਨ ਦੌਲਤ ਤਾਂ ਫਿਰ ਵੀ ਕਿਸਮਤ 'ਚ ਹੋਈ ਆ ਜਾਊਗਾ ਜੀ।
ਬਜ਼ੁਰਗ ਮਾਤਾ ਸੀ, ਅਟੈਕ ਵੀ ਹੋ ਸਕਦਾ।
ਸਾਡਾ ਆਪਦਾ ਹੱਕ ਦਾ ਹੋਇਆ, ਪ੍ਰਸ਼ਾਸਨ ਖੜਾ ਹੈ, ਪ੍ਰਸ਼ਾਸਨ ਸਾਨੂੰ ਦਵਾ ਦੇ। ਇਤਲਾਹ ਦਿੱਤੀ ਹੈ ਜੀ ਪੁਲਿਸ ਸਾਹਿਬ, SHO ਸਾਹਿਬ ਨੂੰ ਉਸੇ ਵੇਲੇ ਫੋਨ ਕੀਤਾ ਹੈ। SHO ਸਾਹਿਬ ਨੇ ਆਪਦੇ ਮੁਲਾਜ਼ਮ ਉੱਤੇ ਭੇਜੇ ਆ ਜੀ ਸਾਡੇ ਘਰੇ, ਉਹ ਆਏ ਆ, ਹੁਣ ਉਹਨਾਂ ਆਪਦਾ ਬਿਆਨ ਲੈਣਗੇ, ਦੇਖੋ ਗਾਹਾਂ ਵਾਲੀ ਕਾਰਵਾਈ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਜੀ।
ਮੌਕੇ ਤੇ ਪਹੁੰਚੇ ਹਾਂ। ਮਾਤਾ ਕੋਈ ਕਰੀਬ ਉਮਰ ਕਰੀਬ ਹੈਗੀ ਹੈ 78 ਸਾਲ ਦੇ ਵਿੱਚ, ਜਿਨ੍ਹਾਂ ਨੂੰ ਪਾਣੀ ਦੇ ਬਹਾਨੇ ਘਰੋਂ ਬਾਹਰ ਮੰਗਾ ਕੇ ਤੇ ਪਾਣੀ ਪਿਆਉਣ ਸਮੇਂ ਮਾਤਾ ਦੀ ਸੱਜੀ ਬਾਂਹ ਦੇ ਵਿੱਚੋਂ ਸੋਨੇ ਦੀ ਜਿਹੜੀ ਚੂੜੀ ਹੈ ਉਹ ਲਾਹ ਲਈ ਗਈ ਹੈ ਤੇ ਕਾਰ ਸਵਾਰ ਇੱਕ ਡਰਾਈਵਰ ਤੇ ਦੋ ਲੇਡੀਜ਼ ਮੌਕਾ ਤੇ ਪੁੱਜੇ ਹੈ। ਮਾਤਾ ਤੋਂ ਪੁੱਛਗਿੱਛ ਕਰਨੀ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂ।